ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚਲਾਤੀਆਂ ਮੋਟਰਾਂ ਮੱਕੀ ਨੂੰ ਸਾਰੇ ਪਾਸੇ ਤੇ ਕੱਦੂ ਹੋ ਗਏ ਹਰੇ, ਝੋਨਾ ਜਿਹਾ ਹਰਾ ਹੋ ਗਿਆ। ਆਹ ਦੇਖ ਲਓ, ਕੱਦੂ ਵਧੀਆ ਨਿਕਲਿਆ, ਕਿਉਂਕਿ ਲਾਇਆ ਥੋੜਾ ਦੂਰ ਦੂਰ ਹੀ ਹੋਇਆ ਜਾਣ ਕੇ, ਕਿਉਂਕਿ ਕੱਦੂ ਦੀ ਵੇਲ ਨਾ ਫਿਰ ਵੱਧ ਬਹੁਤ ਜਾਂਦੀ ਹੈ। ਇੱਧਰ ਪੇਠੇ ਦੀਆਂ ਵੇਲਾਂ ਵੀ ਬਹੁਤ ਵਧੀਆ ਹਰੀਆਂ ਹੋਈਆਂ। ਦੇਖ, ਪੇਠੇ ਦਾ ਪੇਠੇ ਵਾਲੀਆਂ ਵੇਲਾਂ ਇਹ ਕੱਦੂ ਨਾਲੋਂ ਪਹਿਲਾਂ ਹਰੀਆਂ ਹੋ ਜਾਂਦੀਆਂ, ਕਿਉਂਕਿ ਇਹਦਾ ਬੀ ਥੋੜਾ ਜਿਹਾ ਵੱਡਾ ਹੁੰਦਾ ਤੇ ਜ਼ੋਰ ਹੁੰਦਾ ਬੀ 'ਚ, ਤੇ ਉਹ ਹੋ ਜਾਂਦੀਆਂ ਜਲਦੀ। ਪੂਰੀ ਠੰਡ ਆ ਮੋਟਰਸਾਈਕਲ ਤੇ, ਪੂਰੀ ਠੰਡ ਲੱਗਦੀ ਆ ਸਵੇਰੇ। ਮੌਸਮ ਇੰਨਾ ਠੰਡਾ ਹੋਇਆ ਹੋਇਆ ਕਿ ਪੂਰਾ ਠੰਡਾ ਮੌਸਮ। ਸਵੇਰੇ ਸੁੰਡੀ ਨਾ ਬਾਹਰ ਹੁੰਦੀ ਆ, ਮੈਂ ਕਿਹਾ ਚਲੋ ਗੇੜਾ ਮਾਰਦੇ ਆ ਮੱਕੀ ਦੇ ਵਿੱਚ ਵੜ ਕੇ। ਇਹ ਖੱਤੇ ਦੇ ਵਿੱਚ ਆਪਾਂ ਦੂਜੀ ਸਪਰੇਅ ਕਰ ਚੁੱਕੇ ਆ ਤੇ ਪੂਰੀ ਵਧੀਆ ਸੋਹਣੀ ਮੱਕੀ ਖੜੀ ਆ, ਪੂਰੀ ਸਾਰੀ ਖੇਤ ਵਧੀਆ ਖੜਾ। ਲਓ ਜੀ, ਇਹ ਆਪਣੀ ਭਿੰਡੀ, ਭਿੰਡੀ ਦੀਆਂ ਗੁਡਾਈਆਂ ਦੋ ਲਗਾਤਾਰ ਹੀ ਕਰਤੀਆਂ ਹੁਣ, ਕਿਉਂਕਿ ਵੀ ਵਧੀਆ ਹੋ ਜੂ, ਗੁਡਾਈ ਦੀ ਜ਼ਰੂਰਤ ਸੀਗੀ। ਤੇ ਸੁੰਡੀ ਸਾਂਡੀ ਤਾਂ ਪਈ ਨਹੀਂ, ਸਪਰੇਅ ਕਰਤੀ। ਸਾਂਡੀ ਤਾਂ ਬਿਲਕੁਲ ਨਹੀਂ ਹੈਗੀ, ਸਪਰੇਅ ਹੈ ਤੇ ਹੁਣ ਦੂਜੀ ਸਪਰੇਅ ਕੋਰਾਜਨ ਦੀ ਕਰਤੀ। ਪਹਿਲੀ ਤਾਂ ਉਹੀ ਕਰਤੀ ਸੀ ਜਿਹੜੀ ਆਪਾਂ ਮੱਕੀ ਤੇ ਕਰਦੇ ਸੀ, ਪਹਿਲੀ ਸਪਰੇਅ ਤਾਂ ਉਹੀ ਕਰਤੀ ਸੀਗੀ, ਹੁਣ ਦੂਜੀ ਕੋਰਾਜਨ ਕਰਤੀ ਹੈ। ਚਲੋ ਹੁਣ ਕਿੰਨੀ ਦਿਨ ਨਿਕਲ ਜਾਣੇ ਆ। ਹੁਣ ਜਿਵੇਂ ਹੁਣ ਹੁਣ ਨਾ ਭਿੰਡੀ ਨੂੰ ਜਿੰਨਾ ਚਿਰ ਗਰਮੀ ਆ, ਝੋਨਾ ਨਹੀਂ ਲੱਗਦਾ, ਉਨਾ ਚਿਰ ਇਹਨੂੰ ਸੁੰਡੀ ਹੋਈ ਪੈਣੀ ਆ ਬਸ, ਹੋਰ ਇਹਨੂੰ ਕੁਝ ਨਹੀਂ ਹੁੰਦਾ, ਸੁੰਡੀ ਨੇ ਅਟੈਕ ਕਰਨਾ। ਤੇ ਜਦੋਂ ਝੋਨਾ ਲੱਗ ਗਿਆ, ਹੁਮਸ ਜੀ ਬਣਨ ਲੱਗ ਗਈ, ਤੇ ਉਦੋਂ ਫਿਰ ਤੇਲਾ ਪੈਣ ਲੱਗਦਾ, ਫਿਰ ਨਾਲ ਤੇਲੇ ਦੀਆਂ ਦਵਾਈਆਂ ਪਾਉਣੀਆਂ ਪੈਂਦੀਆਂ। ਉਨਾ ਚਿਰ ਕੋਈ ਲੋੜ ਨਹੀਂ ਤੇਲੇ। ਬਸ ਇਹ ਲੱਗੂਗੀ ਪੰਦਰਾਂ ਸੋਲਾਂ ਅਪ੍ਰੈਲ ਤੱਕ ਉਤਰਨ, ਉਦੋਂ ਪਹਿਲਾਂ ਨਹੀਂ ਲੱਗਦੀ। ਲਓ ਜੀ, ਕਰਤੀ ਅੱਜ ਸਪਰੇਅ। ਜਿਹੜੇ ਰਾਤ ਬੀਜੇ ਸੀਗੇ, ਇਹ ਸ਼ਾਮੀ ਜੇ ਬੀਜ ਕੇ ਗਏ ਸੀ ਤੇ ਇਹਤੇ ਸਪਰੇਅ ਹੋਈ ਨਹੀਂ ਸੀ। ਇੱਧਰ ਵੀ ਕਰੀ ਆ ਤੇ ਹੁਣ ਵੱਟਾਂ ਵੁੱਟਾਂ ਪਾ ਕੇ ਤੇ ਹੁਣ ਸਪਰੇਅ ਕਰਨ ਲੱਗੇ ਆ। ਆਹ ਖੱਤੇ 'ਚ ਹੋ ਗਈ, ਵੱਡੇ 'ਚ ਆਹੀ ਰਹਿ ਗਿਆ ਵਾ ਦੋ ਘੰਟਾ। ਇਹ ਕਰਕੇ ਫੇਰ ਕਰਨਗੇ ਮੱਕੀ ਤੇ ਸਪਰੇਅ। ਇਹ ਕਰਕੇ ਨਾ ਪੰਪ ਸਮਾਰ ਕੇ ਧੋ ਲਿਓ, ਫਿਰ ਉਸ ਤੋਂ ਬਾਅਦ ਉੱਥੇ ਭਿੰਡੀ ਵਾਲੀ ਮੋਟਰ ਤੇ ਚੱਲ ਜਾਓ, ਉੱਥੇ ਕਰੋ ਸਪਰੇਅ ਚੱਲ ਕੇ।
ਦੇਖ ਲਓ ਖੱਤੇ 'ਚ ਯਾਨੀ ਕਿ ਐਨ ਪੂਰਾ ਗਿੱਲਾ ਕਰ ਦਿੰਦਾ ਖੱਤਾ। ਜਿੱਥੋਂ ਲੰਘਿਆ ਵਾ ਉਹ ਅੱਡੀ ਪਹਿਚਾਣ ਆ ਵੀ ਹਾਂ ਇੱਥੋਂ ਲੰਘਿਆ ਵਾ ਬਸ। ਸਾਰੀ ਦਵਾਈ ਉਰੇ ਹੀ ਮੁਕਾ ਦਿਓ। ਕੱਲ ਇੱਕ ਵੀਰ ਦਾ ਮੈਸੇਜ ਆਇਆ ਸੀਗਾ ਕਿ ਵੀਰੇ ਵੀ ਟਰੈਕਟਰ ਦੇ ਡਿਟੇਲ ਦਿਓ ਵੀ ਤੇਲ ਕਿਵੇਂ ਖਾਂਦੇ ਹਨਾ। ਵੀਰੇ ਗੱਲ ਹੁਣ ਇਉਂ ਹੁੰਦੀ ਆ ਕਿ ਜੇ ਆਪਾਂ ਇੰਪਲੀਮੈਂਟ ਟਰੈਕਟਰਾਂ ਦੇ ਮਗਰ ਸਹੀ ਪਾਉਂਦੇ ਆ ਫੇਰ ਕੋਈ ਤੇਲ ਜ਼ਿਆਦਾ ਨਹੀਂ ਲੱਗਦਾ। ਜਿਵੇਂ ਹੁਣ ਆਹ ਵਾ ਆਪਣਾ ਛਪੰਜਾ ਤੀਹ ਆ, ਇਹਦੇ ਮਗਰ ਹੁਣ ਸਤਾਰਾਂ ਹਲ ਚੱਲਦੇ ਆ ਹਨਾ। ਇਹ ਸਤਾਰਾਂ ਹਲਾਂ ਤੇ ਇਹ ਹੁਣ ਜਿਵੇਂ ਪਹਿਲਾਂ ਪਹਿਲੇ ਪਹਿਲੇ ਗੇਅਰ 'ਚ ਚੱਲਦਾ, ਪਹਿਲੇ ਹਾਈ 'ਚ ਨਾ, ਤੇ ਤੋਰਾ ਬਹੁਤ ਆ, ਤੇ ਇੱਕ ਘੰਟੇ ਦੇ ਵਿੱਚ ਇਹ ਨੌ ਕਿੱਲੇ ਦੇ ਨੇੜੇ ਨਿਕਲ ਜਾਂਦਾ ਵਾ, ਅੱਠ ਨੌ ਕਿੱਲੇ ਕੱਢ ਜਾਂਦਾ ਨਾ ਇੱਕ ਘੰਟੇ ਦੇ ਵਿੱਚ। ਤੇ ਇੱਕ ਘੰਟੇ ਦਾ ਯਾਨੀ ਕਿ ਇਹ ਅੱਠ ਤੋਂ ਨੌ ਲੀਟਰ ਹੀ ਤੇਲ ਖਾਂਦਾ, ਇੰਨਾ ਤੇਲ ਖਾ ਜਾਂਦਾ ਇਹ, ਨੌ ਲੀਟਰ ਤੇਲ ਖਾ ਜਾਂਦਾ ਆਰਾਮ ਨਾਲ। ਜੇ ਹੋਰ ਯਾਨੀ ਕਿ ਜਿੰਨੀ ਕੁ ਰੇਸ 'ਤੇ ਇਹ ਤੇ ਚੱਲਦਾ ਉੱਨੀ ਸੌ ਦੋ ਹਜ਼ਾਰ ਚੱਕਰ 'ਤੇ ਆ। ਤੇ ਜੇ ਉਦੋਂ ਤੇਜ਼ ਚਲਾਵਾਂਗੇ ਤਾਂ ਹੋਰ ਜ਼ਿਆਦਾ ਤੇਲ ਖਾਊਗਾ ਨਾ। ਤੇ ਜਿਹੜਾ ਪੰਜਾਹ ਪਝੱਤਰ ਆ ਉਹ ਵੀ ਸੇਮ ਇੰਨਾ ਹੀ ਤੇਲ ਖਾਂਦਾ ਵੀਰੇ, ਉਹ ਵੀ ਇਦੂ ਬਿਲਕੁਲ ਨਹੀਂ ਉਹ ਇਦੂ ਘੱਟ ਖਾਂਦਾ, ਉਹ ਵੀ ਸੇਮ ਖਾਂਦਾ ਹਨਾ। ਨੱਬੇ ਦਸ ਆ, ਉਹ ਨੱਬੇ ਦਸ ਸਤਾਰਾਂ ਹਲਾਂ 'ਤੇ ਸੌਖਾ ਹੋ ਜਾਂਦਾ, ਉਹ ਥੋੜ੍ਹਾ ਘੱਟ ਖਾ ਜਾਂਦਾ। ਤੇ ਹੁਣ ਤੁਸੀਂ ਦੇਖ ਲਓ ਵੀ ਹਲ ਪੂਰੇ ਡੂੰਘੇ ਲੱਗੇ ਹੋਏ ਆ, ਐਨ ਪਿੱਛੇ ਮਿੱਟੀ ਭਰੀ ਆਉਂਦੀ ਹੈ। ਲੈ ਆ ਦੇਖ ਲਓ ਸਤਾਰਾਂ ਹਲ ਆ ਤੇ ਪੂਰੇ ਡੂੰਘੇ ਚੱਲਦੇ ਆ ਹਨਾ, ਤੇ ਪੂਰੇ ਖੇਤ ਬੱਤ ਆ। ਤੇ ਐਵੇਂ ਹੀ ਆ ਵੀਰ, ਅਸੀਂ ਨਾ ਕਦੇ ਵੀ ਜਿਵੇਂ ਹੁਣ ਚਲੋ ਟਰੈਕਟਰ ਜਿਹੜਾ ਵੀ ਚਲਾਉਣਾ ਵਾ ਉਹਦੇ ਮੁਤਾਬਕ ਹੀ ਹਲ ਪਾਈਦੇ ਆ, ਕਦੇ ਇਉਂ ਨਹੀਂ ਹੈਗਾ ਕਿ ਟਰੈਕਟਰ ਵੱਡਾ ਤੇ ਹਲ ਉਹਦੇ ਪਿੱਛੇ ਗਿਆਰਾਂ ਪਾ ਕੇ ਆਪਾਂ ਗੇੜੇ ਦਈਏ ਹਨਾ। ਤੇ ਉਹ ਚੀਜ਼ਾਂ ਬਿਲਕੁਲ ਨਹੀਂ ਕਰਦੇ। ਤੇ ਜੇ ਜਿਹੜਾ ਟਰੈਕਟਰ ਆ ਉਹੋ ਜਿਹੀ ਉਹਦੇ ਮਗਰ ਹਲ ਪਾਈਦੇ ਆ। ਜੇ ਛੋਟਾ ਵਾ ਤਾਂ ਛੋਟੇ ਮਗਰ ਗਿਆਰਾਂ ਪਾ ਲਓ, ਜੇ ਵੱਡਾ ਉਦੋਂ ਵੱਡਾ ਵਾ ਤਾਂ ਤੇਰਾਂ ਪਾ ਲਓ, ਉਦੋਂ ਵੱਡਾ ਪੰਦਰਾਂ ਪਾਓ, ਉਦੋਂ ਵੱਡਾ ਸਤਾਰਾਂ ਪਾ ਲਓ। ਨੱਬੇ ਦਸ ਲਈ ਉੱਨੀ ਰਿਕਮੈਂਡਡ ਆ, ਬਟ ਉੱਨੀ ਆਪਾਂ ਬਣਵਾਏ ਨਹੀਂ ਹੋਏ, ਤੇ ਕਿਉਂਕਿ ਉੱਨੀ ਚੱਲਦੇ ਉਨੇ ਬਾਹਲੇ ਵਧੀਆ ਨਹੀਂ ਹੈਗੇ, ਫਿਰ ਨਾ ਉਹ ਹਿੱਲਣ 'ਚ ਲੱਗ ਜਾਂਦਾ, ਜਾਂ ਤਾਂ ਉਹਨਾਂ ਨੂੰ ਟਾਇਰ ਟੂਰ ਹੋਵੇ। ਪਰ ਸਤਾਰਾਂ ਬਹੁਤ ਵਧੀਆ ਚੱਲਦੇ ਆ, ਸਤਾਰਾਂ ਹਲਾਂ ਦੇ ਪੂਰੀ ਬੈਸਟ ਚੱਲਦੇ ਆ। ਆਹ ਹਲ ਵੀ ਆਪਣੇ ਉੱਥੋਂ ਹੀ ਬਣੇ ਹੋਏ ਆ ਜਿੱਥੋਂ ਮੈਂ ਤੁਹਾਨੂੰ ਇੱਕ ਦਿਨ ਅੱਗੇ ਤੁਸੀਂ ਵੀਡੀਓ ਦੇਖੀ ਹੋ ਨਾ, ਇਹ ਹਲ ਵੀ ਉੱਥੋਂ ਦੇ ਹੀ ਬਣੇ ਹੋਏ ਆ।
ਤੇ ਸਾਰੇ ਟਰੈਕਟਰ ਵੀਰੇ ਤੇਲ ਸੇਮ ਖਾਂਦੇ ਆ, ਕੋਈ ਵੀ ਟਰੈਕਟਰ ਤੇਲ ਵੱਧ ਘੱਟ ਨਹੀਂ ਖਾਂਦਾ। ਆਪਾਂ ਇੰਪਲੀਮੈਂਟ ਪਾਉਣ ਦੇ ਵਿੱਚ ਫਰਕ ਪਾ ਦਿੰਦੇ ਆ ਤੇ ਇੱਕ ਨਾ ਵੀਰੇ ਰੇਸ ਤੇ ਬਹੁਤ ਫਰਕ ਕਰਦਾ। ਜੇ ਹੁਣ ਆਪਾਂ ਕਿਸੇ ਟਰੈਕਟਰ ਨੂੰ ਚਲਾਉਣੀ ਦੋ ਹਜ਼ਾਰ ਚੱਕਰ ਤੋਂ ਉੱਪਰ ਆ ਤਾਂ ਉਹਨੇ ਆਪੇ ਤੇਲ ਵੱਧ ਖਾ ਜਾਣਾ। ਜੇ ਦੋ ਹਜ਼ਾਰ ਚੱਕਰ ਤੇ ਜਿਹਨੂੰ ਰੱਖਦੇ ਆ, ਦੋ ਹਜ਼ਾਰ ਤੋਂ ਥੱਲੇ ਰੱਖਦੇ ਆ, ਉਹ ਆਪੇ ਤੇਲ ਘੱਟ ਖਾਂਦਾ ਫਿਰ। ਹੁਣ ਤੁਸੀਂ ਹਲ ਦੇਖ ਲਓ ਕਿੰਨੇ ਲੱਗੇ ਹੋਏ ਆ ਟਰੈਕਟਰ ਦੇ ਇਹਦੇ, ਲੈ ਪੂਰੇ ਠੋਕਵੇਂ ਹਲ ਲੱਗੇ ਹੋਏ ਆ ਨਾ। ਤੇ ਜੌਂਡੀਅਰ ਆ ਜਿਹੜਾ, ਜੌਂਡੀਅਰ ਵੀ ਬਿਲਕੁਲ, ਜੌਂਡੀਅਰ ਲੀਵਰ ਸੱਟ ਕੇ ਹਲ ਵਾਹ ਦਿੰਦਾ, ਪਰ ਇਹ ਛਪੰਜਾ ਤੀਹ ਨਹੀਂ ਪਾਉਂਦਾ। ਸਤਾਰਾਂ ਹਲ ਜੌਂਡੀਅਰ ਬਿਲਕੁਲ ਸੱਟ ਕੇ ਵਾਹ ਦਿੰਦਾ ਵੀ ਲੀਵਰ ਦੋਨੇ ਸਾਈਡ ਤੋਂ ਥੱਲੇ ਜੌਂਡੀਅਰ ਵਾਹ ਦਿੰਦਾ, ਤੀਜੇ ਬੀਜ ਵਾਹ ਦਿੰਦਾ ਉਹ। ਤੇ ਜੇ ਚੌਥੇ ਬੀਜ ਚਲਾਉਣਾ ਉਹਨੂੰ ਫਿਰ ਮਾੜਾ ਮੋੜ ਤੇ ਦਬਦਾ, ਨਹੀਂ ਕੋਈ ਪਰਵਾਹ ਨਹੀਂ। ਆਹ ਇੱਥੋਂ ਗਿੱਲਾ ਵਾ, ਪਾਣੀ ਸੁੱਟਿਆ। ਤੇ ਇਦਾਂ ਹੀ ਆ ਵੀਰੇ, ਤੇਲ ਤਾਂ ਸਾਰੇ ਟਰੈਕਟਰ ਸੇਮ ਹੀ ਖਾਂਦੇ ਹੁੰਦੇ ਆ, ਕੋਈ ਵੀ ਤੇਲ ਵੱਧ ਵੁੱਧ ਨਹੀਂ ਖਾਂਦੇ। ਤੇ ਇਹ ਤਾਂ ਆਪਣੇ ਮਨ ਦਾ ਵਹਿਮ ਆ ਇੱਕ। ਤੇ ਸਾਰੇ ਟਰੈਕਟਰ ਪੂਰੇ ਵਧੀਆ ਵਾ, ਸਾਰੀਆਂ ਕੁਆਲਿਟੀਆਂ ਦੇ, ਆਪਾਂ ਨੂੰ ਤਾਂ ਸਭ ਪਸੰਦ ਆ ਵੀਰ, ਆਪੋ ਆਪਣੀ ਚੁਆਇਸ ਆ, ਜਿਹੜਾ ਆਪਾਂ ਲੈ ਲਿਆ ਆਪਣੇ ਲਈ ਤਾਂ ਉਹੀ ਹੀਰਾ ਹੀ ਹੀਰਾ ਵਾ ਬਸ। ਆਹ ਥੱਲੇ ਵਾਲੇ ਦੋ ਕਿੱਲੇ ਬੱਤ ਆ ਗਏ ਸੀ, ਕਿਉਂਕਿ ਇਹ ਮੀਂਹ ਤੋਂ ਪਹਿਲਾਂ ਦੀ ਰੌਣੀ ਹੋਈ ਹੋਈ ਸੀ। ਉਦੋਂ ਬਾਅਦ ਕਿੰਨੇ ਦਿਨ ਲਾਈਟ ਨਹੀਂ ਚੱਲੀ ਤਾਂ ਉੱਪਰਲੀ ਰੌਣੀ ਆਹ ਬਾਅਦ 'ਚ ਹੋਈ ਆ। ਹੁਣ ਇਹ ਹਜੇ ਇੱਕ ਅੱਧਾ ਦਿਨ ਲੱਗੂ ਇਹਨੂੰ ਬੱਤ ਆਉਣ ਨੂੰ। ਚਲੋ ਆਹ ਜਾਨੂੰ ਬੀਜਦੇ ਆ, ਬੀਜ ਕੇ ਤੇ ਸਪਰੇਅ ਕਰ ਦਾਂਗੇ, ਸ਼ਾਮ ਨੂੰ ਕਰ ਦਾਂਗੇ ਇਹਨਾਂ ਤੇ ਸਪਰੇਅ ਹਨਾ। ਤੇ ਆ ਇਹਨੂੰ ਫਿਰ ਦੇਖਦੇ ਆ ਜਿੱਦਾਂ ਵੀ ਹੁੰਦਾ। ਇਹਨੂੰ ਹੁਣ ਵਾਹੇ ਵਾਹੇ ਤੇ ਹਵਾ ਲੱਗ ਜਾਣੀ ਆ। ਆਹ ਹਜੇ ਪਿੱਤਰ ਨੂੰ ਆਏ ਨੂੰ ਥੋੜ੍ਹਾ ਟਾਈਮ ਹੋਇਆ, ਦੇ ਲਓ ਦੋ ਕਿੱਲੇ ਦੋ ਹੋਰ ਕਰਤੇ। ਵੱਡੇ ਸੰਦਾਂ ਦਾ ਕੰਮ ਤਾਂ ਇਹ ਹੈਗਾ ਨਾ ਕਿ ਕੰਮ ਤਾਂ ਬਾਹਲੀ ਛੇਤੀ ਮੁੱਕ ਜਾਂਦਾ। ਛੋਟੇ ਟਰੈਕਟਰ ਹੁੰਦਾ ਗਿਆਰਾਂ ਹਲਾਂ ਵਾਲਾ, ਉਹਨੇ ਕਿੰਨਾ ਟਾਈਮ ਲਾ ਦੇਣਾ ਸੀ ਵਾਹੁਣ ਨੂੰ ਹਨਾ। ਆਹ ਦੇ ਹੁਣ ਇੱਥੇ ਵਾਹ ਕੇ ਉਹ ਦੂਜੀ ਮੋਟਰ ਤੇ ਚੱਲਿਆ, ਬਸ ਵਾਹੀ ਹੋ ਗਈ। ਕੱਲਾ ਕੱਲਾ ਟਰੈਕਟਰ ਹੀ ਵਾਧੂ ਨਿਬੇੜ ਦਿੰਦਾ ਕੰਮ। ਕੱਲਾ ਟਰੈਕਟਰ ਬਹੁਤ ਵਾਹੀ ਕਰ ਦਿੰਦੇ ਆ ਵੱਡੇ ਟਰੈਕਟਰ। ਆਪਾਂ ਨਹੀਂ ਬਾਹਲੇ ਟਰੈਕਟਰ ਕਮਲਿਆਂ ਵਾਂਗੂ ਵੀ। ਹੁਣ ਇੱਥੇ ਇੱਕ ਟਰੈਕਟਰ ਨੇ ਮਿੰਟ ਲਾਇਆ, ਕਿੰਨਾ ਕੁ ਟਾਈਮ ਲੱਗਿਆ, ਥੋੜ੍ਹਾ ਟਾਈਮ ਲੱਗ ਕੇ ਨੇ ਵਾਹਤਾ ਹਨਾ। ਕਿ ਜੇ ਹੁਣ ਇੱਥੇ ਛੋਟਾ ਟਰੈਕਟਰ ਹੁੰਦਾ ਉਹਨੇ ਵਿਚਾਰੇ ਨੇ ਟਾਈਮ ਲਾ ਦੇਣਾ। ਹੁਣ ਇਹਨੇ ਵਾਹਤਾ, ਜਾਨੂੰ ਹਵਾ ਲੱਗ ਰਹੀ ਹੈ, ਜਾਨੂੰ ਉਹ ਟਰੈਕਟਰ ਮਗਰ ਛੋਟਾ ਪੰਜਾਹ ਪੰਤਾਲੀ ਮਗਰਲੇ ਖੱਤੇ ਸੁਹਾਗਾ ਦਿੰਦਾ, ਉਹ ਫਿਰ ਆ ਕੇ ਇੱਥੇ ਸੁਹਾਗਾ ਦੇ ਦੂਗਾ। ਚਲੋ ਉਸ ਤੋਂ ਬਾਅਦ ਠੀਕ ਆ।
ਤੋਰਾ ਬਹੁਤ ਆ ਇਹਨਾਂ ਦਾ ਟਰੈਕਟਰ ਪੰਜਾ ਤੀਹ ਦਾ, ਇਹਦਾ ਤੋਰਾ ਬਹੁਤ ਆ। ਚਲਾਉਣ 'ਚ ਵੀ ਵਧੀਆ ਲੱਗਦਾ, ਵਧੀਆ ਚੱਲਦਾ ਵਾ ਚਲਾਉਣ, ਦਿਲ ਲੱਗਦਾ ਇਹਨੂੰ ਚਲਾ ਕੇ। ਇਹਦਾ ਫੇਵਰੇਟ ਟਰੈਕਟਰ ਆ, ਜਾਨੋਂ ਪਿਆਰਾ ਇਹ ਜਾਣੀ ਕਿ ਹੈਗਾ ਟਰੈਕਟਰ ਆਪਣਾ, ਕਿ ਪਸੰਦ ਹੀ ਇੰਨਾ ਵਾ ਇਹ ਟਰੈਕਟਰ। ਇਹਦਾ ਨਾ ਯਾਰ ਜੇ ਕਿਸੇ ਵੀਰੇ ਕੋਲੇ ਉਹ ਸਲਾਂਸਰ ਹੋਇਆ ਨਾ ਜਿਹੜਾ ਪਹਿਲੇ ਛਪੰਜਾ ਤੀਹ ਨੂੰ ਆਉਂਦਾ ਹੁੰਦਾ ਸੀ, ਤਾਂ ਉਹ ਸਲਾਂਸਰ ਲੈਣਾ ਯਾਰ ਆਪਾਂ, ਉਹ ਤਾਂ ਉਹ ਜ਼ਰੂਰ ਦੱਸਿਓ ਵੀਰੇ ਜੇ ਕਿਸੇ ਕੋਲੇ ਸਲਾਂਸਰ ਮਿਲਿਆ। ਲਓ ਜੀ, ਅੱਜ ਆਪਣਾ ਕੰਮ ਸਾਰਾ ਨਿਬੜ ਗਿਆ, ਸਭ ਕੁਝ ਮੁੱਕ ਗਿਆ ਆਲੂਆਂ ਦਾ ਤਕਰੀਬਨ। ਬਸ ਟਰੈਕਟਰ ਵੀ ਸਾਫ਼ ਕਰਨ ਵਾਲੇ ਆ ਜੇ, ਪਾਲਸ਼ਾਂ ਮੁਲਸ਼ਾਂ ਮਾਰਾਂਗੇ ਕੱਲ੍ਹ ਨੂੰ ਧੋ ਕੇ। ਤੇ ਬਾਹਰੋਂ ਵੀ ਝਾੜੂ ਝੂੜੂ ਲਾਤਾ, ਸਾਰਾ ਗੰਦ ਮੰਦ ਚੱਕ ਲਿਆ ਤੇ ਜੋ ਮਿੱਟੀ ਮੁੱਟੀ ਸੀਗੀ ਭਰ ਲਿਆ। ਬਾਹਰ ਟਰਾਲੀਆਂ ਲੋਡ ਕਰਤੀਆਂ ਨੇ, ਵੱਡੀ ਟਰਾਲੀ ਇੱਕ ਆਹ ਲੋਡ ਹੋ ਗਈ ਉੱਨੀ ਫੁੱਟੀ, ਇੱਕ ਆਹ ਲੋਡ ਕਰਤੀ ਆ। ਤੇ ਚਾਰ ਕੁ ਸੌ, ਚਾਰ ਸਾਢੇ ਚਾਰ ਸੌ ਗੱਟੂ ਥੱਲੇ ਪਿਆ ਵਾ ਤੇ ਉਹ ਵੱਡੀ ਟਰਾਲਾ ਭਰ ਲਿਆ। ਬਸ ਇੰਨਾ ਮਾਲ ਰਹਿ ਗਿਆ ਸਟੋਰ 'ਚ, ਸਟੋਰ 'ਚ ਜਾਣ ਵਾਲਾ, ਬਾਕੀ ਸਾਰਾ ਨਿਬੜ ਗਿਆ ਕੰਮ। ਕੱਲ੍ਹ ਨੂੰ ਆ ਅੰਦਰ ਦੀ ਸਫਾਈ ਕਰਾਂਗੇ, ਝਾੜੂ ਝੂੜੂ ਲਵਾਵਾਂਗੇ ਤੇ ਮਸ਼ੀਨ ਧੋ ਦੇਣੀ ਆ ਕੱਲ੍ਹ ਨੂੰ, ਆਲੂ ਛਾਂਟਣ ਵਾਲੀ, ਗ੍ਰੇਡਿੰਗ ਵਾਲੀ ਇਹ ਧੋਵਾਂਗੇ। ਤੇ ਬਸ ਆਹ ਥੱਲੇ ਇੰਨਾ ਕੁ ਮਾਲ ਰਹਿ ਗਿਆ ਪਿਆ। ਆਹ ਵੱਡਾ ਝੋਟਾ ਲੋਡ ਕਰਤਾ ਅੱਜ, ਕਿਉਂਕਿ ਛਪੰਜਾ ਤੀਹ ਬਾਹੀ ਤੇ ਚੱਲਦਾ ਸੀ ਤੇ ਫਿਰ ਇਹ ਟਰੈਕਟਰ ਪਾ ਕੇ ਲੋਡ ਕਰਤਾ। ਮੱਕੀ ਨੂੰ ਤਾਂ ਇਹ ਵੱਡੀ ਟਰਾਲੀ ਇਹਦੇ ਮਗਰ ਹੀ ਚੱਲਦੀ ਆ, ਕਿਉਂਕਿ ਇਹਦੇ ਵਿੱਚ ਹੀ ਤੇਲ ਪੂਰਾ ਪੈਂਦਾ ਵਾ। ਛਪੰਜਾ ਤੀਹ ਨਹੀਂ ਇਹਨੂੰ ਲਿਫਟ ਨਹੀਂ ਚੱਕਦਾ, ਕਿਉਂਕਿ ਤੇਲ ਜ਼ਿਆਦਾ ਚਾਹੀਦਾ ਨਾ ਹਾਈਡ੍ਰੋਲਿਕ, ਤੇ ਨਹੀਂ ਇਹਨੂੰ ਲਿਫਟ ਨਹੀਂ ਚੱਕਦਾ ਹੈਗਾ। ਤੇ ਇਹਦੇ ਵਿੱਚ ਹੁਣ ਪਾਇਆ ਸੱਤ ਸੌ ਤੀਹ ਗੱਟੇ ਪਾਏ ਹੋਏ ਆ। ਤੇ ਇਹ ਵੀ ਸਟੋਰ ਜਾਣੀਆਂ ਨੇ, ਸਾਰੀਆਂ ਸਟੋਰ ਜਾਣੀਆਂ ਇਕੱਠੀਆਂ। ਤੇ ਕੱਲ੍ਹ ਨੂੰ ਸਾਰਾ ਮਾਲ ਇਕੱਠਾ ਕਰਕੇ ਫੇਰ ਲੈ ਕੇ ਜਾਵਾਂਗੇ, ਜਿੰਨੀ ਲੋਡਿੰਗ ਲੋਡਿੰਗ ਵਾਲੀ ਰਹਿੰਦਾ ਮਾਲ ਸਾਰਾ ਥੱਲਿਓਂ ਚੱਕਿਆ ਜਾਣਾ ਵਾ। ਫਿਰ ਉਸ ਤੋਂ ਬਾਅਦ ਚਲੋ ਦੇਖਦੇ ਹਾਂ ਜੋ ਵੀ ਕੁਛ ਹੁੰਦਾ ਵਾ। ਬਾਕੀ ਬਾਕੀ ਸਵੇਰੇ ਮਿਲਦੇ ਹਾਂ। ਦੂਜੀ ਕੰਬਾਈਨ ਵੀ ਖੋਲ੍ਹਤੀ, ਉਹ ਖੋਲ੍ਹੀ ਨਹੀਂ ਜਾਣੀ ਕਿ ਹਾਲੈਂਡ ਵੀ ਬਾਹਰ ਕੱਢੀ ਆ। ਉਹ ਬਾਈ ਹੁਣਾਂ ਨੇ ਉਹਦੇ ਮੂਹਰੇ ਕਟਰ ਦੇ ਵਿੱਚ ਉਹਦੇ ਔਗਰ ਨੂੰ ਮਾੜੀ ਮਾੜੀ ਪੱਤੀ ਲਾਉਣੀ ਸੀ, ਉਹ ਘਸ ਗਈ ਸੀਗੀ, ਉਹਨੂੰ ਕਹਿੰਦੇ ਪੱਤੀ ਲਾ ਦਿੰਦੇ।